ਕੇਜਰੀਵਾਲ ਜੀ ਨੂੰ ਉਹਨਾਂ ਦੀ ਗੱਲਬਾਤ ਜਿਹੜੀ ਵਿਸਥਾਰ ਵਿੱਚ ਚਰਚਾ ਹੈ, ਅੱਗੇ ਕਿਸ ਤਰੀਕੇ ਮਿਹਨਤ ਕਰਨੀ ਹੈ, ਕਿਸ ਤਰੀਕੇ ਜ਼ੋਰਦਾਰ ਤਰੀਕੇ ਨਾਲ ਹੋਰ ਜਿਹੜਾ ਆਪਣੇ ਕੰਮਾਂ ਨੂੰ ਸਿਰੇ ਚੜਾਉਣਾ, ਉਸ ਲਈ ਸਾਰੇ ਇਕੱਤਰ ਹੋਣਗੇ। ਬਾਕੀ ਅਰਵਿੰਦ ਜੀ, ਅਰਵਿੰਦ ਸਰ ਦੱਸਣਗੇ ਕਿ ਉਹਨਾਂ ਦੀਆਂ ਗਾਈਡਲਾਈਨਸ ਕੀ ਨੇ। ਉਹਨਾਂ ਦੇ ਬੁਲਾਵੇ ਉੱਤੇ ਪਹੁੰਚੇ ਹਾਂ ਜੀ।
दिल्ली एक पावर सेंटर रहा है, इसका जाना क्या पंजाब की पॉलिटिक्स को प्रभावित नहीं करेगा मान?
देखिए, राजनीति है, इसमें लगातार तीन बार सरकार रही है, सो लोग एक्सपेरिमेंट करते रहते हैं, हार जीत होती रहती है। बंदे को अपने इरादे पे, अपने मंसूबों पे, अपना जो काम है, मेहनत है, वो करते रहने चाहिए। सबसे इम्पोर्टेंट ये बात है।
ਮੈਡਮ, ਸਿਆਸੀ ਕਿਆਸ ਰਾਈਆਂ ਨੇ ਕਿ ਸੀਐਮ ਬਦਲਾਵ ਲਈ ਬੈਠਕ ਰੱਖੀ ਗਈ ਹੈ ਦਿੱਲੀ 'ਚ।
मुख्यमंत्री बदलने की बात है कोई?
ਦੇਖੋ, ਇਹ ਸਾਰੀਆਂ ਚੀਜ਼ਾਂ ਇੱਕ ਵਿਰੋਧੀ ਪਾਰਟੀਆਂ ਵੱਲੋਂ ਕੀਤੀਆਂ ਗਈਆਂ ਗੱਲਾਂ ਨੇ, ਇਦਾਂ ਦੀ ਕੋਈ ਵੀ ਗੱਲ ਨਹੀਂ ਹੈ। ਬੜੇ ਸੋਹਣੇ ਤਰੀਕੇ ਨਾਲ ਪੰਜਾਬ 'ਚ ਸਰਕਾਰ ਚੱਲ ਰਹੀ ਹੈ। ਇਹ ਇਹ ਸਾਰੀਆਂ ਬੇਤੁਕੀਆਂ ਗੱਲਾਂ ਨੇ।
ਮੈਂ ਬਿੱਟੂ ਕਹਿੰਦੇ ਨੇ ਕਿ ਮੁੱਖ ਮੰਤਰੀ ਬਦਲੇ ਜਾਣਗੇ, ਬਹੁਤ ਮੁੱਖ ਮੰਤਰੀ ਬਦਲੇ ਜਾਣਗੇ।
ਦੇਖੋ, ਬਿੱਟੂ ਥੋੜੀ ਸਾਡੀ ਸਰਕਾਰ ਚਲਾਉਂਦੇ, ਸਾਡੀ ਪਾਰਟੀ ਚਲਾਉਂਦੇ ਨੇ, ਰਵਨੀਤ ਬਿੱਟੂ ਜੀ ਨਹੀਂ ਚਲਾਉਂਦੇ। ਸਾਡੀ ਪਾਰਟੀ, ਸਾਡੀ ਟੀਮ ਉਹ ਉਸ ਦਾ ਹਿੱਸਾ ਨਹੀਂ ਹੈਗੇ, ਉਹ ਸਾਡੀ ਪਾਰਟੀ ਬਾਰੇ ਫੈਸਲਾ ਨਹੀਂ ਲੈ ਸਕਦੇ।
डर डर का माहौल तय बनाया जा रहा है जानबूझ के हार के बाद,
ये भी चर्चा है।
ਨਹੀਂ, ਇਸ ਤੋਂ ਇਹ ਤਾਂ ਨੈਚੁਰਲ ਚੀਜ਼ ਹੈ।
आपको लगता है?
ਵਿਰੋਧੀ ਪਾਰਟੀਆਂ ਇਹ ਸਾਰਾ ਕੁਝ ਕਰਦੀਆਂ ਹੀ ਹੁੰਦੀਆਂ ਨੇ। ਉਹਨਾਂ ਨੂੰ ਲੱਗਦਾ ਹੈ ਤਿੰਨ ਵਾਰ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, ਫਿਰ ਕੀ ਹੋ ਗਿਆ? ਲੋਕਾਂ ਦਾ ਹਰ ਫੈਸਲਾ ਸਿਰ ਮੱਥੇ ਹੈ। ਹੋਰ ਮਿਹਨਤ ਕਰਨਗੇ, ਹੋਰ ਸੁਧਾਰ ਕਰਨਗੇ, ਇੰਪਰੂਵਮੈਂਟਸ ਕਰਨਗੇ, ਜਿਹੜੀਆਂ ਕਮੀਆਂ ਉਹਨਾਂ ਤੇ ਚਰਚਾ ਹੋਣੀ ਚਾਹੀਦੀ ਹੈ। ਸੋ ਸੁਧਾਰ ਕਰਕੇ ਅੱਗੇ ਵਧਣਾ ਹੀ ਜਿਹੜੀ ਅੱਛੇ ਇੱਕ ਪੋਲੀਟੀਸ਼ੀਅਨ ਦੀ ਨਿਸ਼ਾਨੀ ਹੈ।
ठीक है, ठीक है जी, thank
Kejriwal ਜੀ ਨੂੰ ਉਹਨਾਂ ਦੀ ਗੱਲਬਾਤ ਜਿਹੜੀ ਵਿਸਥਾਰ ਵਿੱਚ ਚਰਚਾ ਹੈ, ਅੱਗੇ ਕਿਸ ਤਰੀਕੇ ਮਿਹਨਤ ਕਰਨੀ ਹੈ, ਕਿਸ ਤਰੀਕੇ ਜ਼ੋਰਦਾਰ ਤਰੀਕੇ ਨਾਲ ਹੋਰ ਜਿਹੜਾ ਆਪਣੇ ਕੰਮਾਂ ਨੂੰ ਸਿਰੇ ਚੜਾਉਣਾ, ਉਸ ਲਈ ਸਾਰੇ ਇਕੱਤਰ ਹੋਣਗੇ। ਬਾਕੀ ਅਰਵਿੰਦ ਜੀ, ਅਰਵਿੰਦ ਸਰ ਦੱਸਣਗੇ ਕਿ ਉਹਨਾਂ ਦੀਆਂ ਗਾਈਡਲਾਈਨਸ ਕੀ ਨੇ। ਉਹਨਾਂ ਦੇ ਬੁਲਾਵੇ ਉੱਤੇ ਪਹੁੰਚੇ ਹਾਂ ਜੀ।
दिल्ली एक पावर सेंटर रहा है, इसका जाना क्या पंजाब की पॉलिटिक्स को प्रभावित नहीं करेगा मान?
देखिए, राजनीति है, इसमें लगातार तीन बार सरकार रही है, सो लोग एक्सपेरिमेंट करते रहते हैं, हार जीत होती रहती है। बंदे को अपने इरादे पे, अपने मंसूबों पे, अपना जो काम है, मेहनत है, वो करते रहने चाहिए। सबसे इम्पोर्टेंट ये बात है।
ਮੈਡਮ, ਸਿਆਸੀ ਕਿਆਸ ਰਾਈਆਂ ਨੇ ਕਿ ਸੀਐਮ ਬਦਲਾਵ ਲਈ ਬੈਠਕ ਰੱਖੀ ਗਈ ਹੈ ਦਿੱਲੀ 'ਚ।
मुख्यमंत्री बदलने की बात है कोई?
ਦੇਖੋ, ਇਹ ਸਾਰੀਆਂ ਚੀਜ਼ਾਂ ਇੱਕ ਵਿਰੋਧੀ ਪਾਰਟੀਆਂ ਵੱਲੋਂ ਕੀਤੀਆਂ ਗਈਆਂ ਗੱਲਾਂ ਨੇ, ਇਦਾਂ ਦੀ ਕੋਈ ਵੀ ਗੱਲ ਨਹੀਂ ਹੈ। ਬੜੇ ਸੋਹਣੇ ਤਰੀਕੇ ਨਾਲ ਪੰਜਾਬ 'ਚ ਸਰਕਾਰ ਚੱਲ ਰਹੀ ਹੈ। ਇਹ ਇਹ ਸਾਰੀਆਂ ਬੇਤੁਕੀਆਂ ਗੱਲਾਂ ਨੇ।
ਮੈਂ ਬਿੱਟੂ ਕਹਿੰਦੇ ਨੇ ਕਿ ਮੁੱਖ ਮੰਤਰੀ ਬਦਲੇ ਜਾਣਗੇ, ਬਹੁਤ ਮੁੱਖ ਮੰਤਰੀ ਬਦਲੇ ਜਾਣਗੇ।
ਦੇਖੋ, ਬਿੱਟੂ ਥੋੜੀ ਸਾਡੀ ਸਰਕਾਰ ਚਲਾਉਂਦੇ, ਸਾਡੀ ਪਾਰਟੀ ਚਲਾਉਂਦੇ ਨੇ, ਰਵਨੀਤ ਬਿੱਟੂ ਜੀ ਨਹੀਂ ਚਲਾਉਂਦੇ। ਸਾਡੀ ਪਾਰਟੀ, ਸਾਡੀ ਟੀਮ ਉਹ ਉਸ ਦਾ ਹਿੱਸਾ ਨਹੀਂ ਹੈਗੇ। ਉਹ ਸਾਡੀ ਪਾਰਟੀ ਬਾਰੇ ਫੈਸਲਾ ਨਹੀਂ ਲੈ ਸਕਦੇ।
डर डर का माहौल तय बनाया जा रहा है जानबूझ के हार के बाद,
ये भी चर्चा है।
ਨਹੀਂ, ਇਹ ਤੋਂ ਇਹ ਤਾਂ ਨੈਚੁਰਲ ਚੀਜ਼ ਹੈ।
आपको लगता है कुछ नहीं?
ਵਿਰੋਧੀ ਪਾਰਟੀਆਂ ਇਹ ਸਾਰਾ ਕੁਝ ਕਰਦੀਆਂ ਹੀ ਹੁੰਦੀਆਂ ਨੇ। ਉਹਨਾਂ ਨੂੰ ਲੱਗਦਾ ਹੈ ਤਿੰਨ ਵਾਰ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, ਫਿਰ ਕੀ ਹੋ ਗਿਆ? ਲੋਕਾਂ ਦਾ ਹਰ ਫੈਸਲਾ ਸਿਰ ਮੱਥੇ ਹੈ। ਹੋਰ ਮਿਹਨਤ ਕਰਨਗੇ, ਹੋਰ ਸੁਧਾਰ ਕਰਨਗੇ, ਇੰਪਰੂਵਮੈਂਟਸ ਕਰਨਗੇ, ਜਿਹੜੀਆਂ ਕਮੀਆਂ ਉਹਨਾਂ ਤੇ ਚਰਚਾ ਹੋਣੀ ਚਾਹੀਦੀ ਹੈ। ਸੋ ਸੁਧਾਰ ਕਰਕੇ ਅੱਗੇ ਵਧਣਾ ਹੀ ਜਿਹੜੀ ਅੱਛੇ ਇੱਕ ਪੋਲੀਟੀਸ਼ੀਅਨ ਦੀ ਨਿਸ਼ਾਨੀ ਹੈ।
ठीक thank ठीक है जी, thank.
Thank Kejriwal ਜੀ ਨੂੰ ਉਹਨਾਂ ਦੀ ਗੱਲਬਾਤ ਜਿਹੜੀ ਵਿਸਥਾਰ ਵਿੱਚ ਚਰਚਾ ਹੈ, ਅੱਗੇ ਕਿਸ ਤਰੀਕੇ ਮਿਹਨਤ ਕਰਨੀ ਹੈ, ਕਿਸ ਤਰੀਕੇ ਜ਼ੋਰਦਾਰ ਤਰੀਕੇ ਨਾਲ ਹੋਰ ਜਿਹੜਾ ਆਪਣੇ ਕੰਮਾਂ ਨੂੰ ਸਿਰੇ ਚੜਾਉਣਾ, ਉਸ ਲਈ ਸਾਰੇ ਇਕੱਤਰ ਹੋਣਗੇ। ਬਾਕੀ ਅਰਵਿੰਦ ਜੀ, ਅਰਵਿੰਦ ਸਰ ਦੱਸਣਗੇ ਕਿ ਉਹਨਾਂ ਦੀਆਂ ਗਾਈਡਲਾਈਨਸ ਕੀ ਨੇ। ਉਹਨਾਂ ਦੇ ਬੁਲਾਵੇ ਉੱਤੇ ਪਹੁੰਚੇ ਹਾਂ ਜੀ।
दिल्ली एक पावर सेंटर रहा है, इसका जाना क्या पंजाब की पॉलिटिक्स को प्रभावित नहीं करेगा मान?
देखिए, राजनीति है, इसमें लगातार तीन बार सरकार रही है, सो लोग एक्सपेरिमेंट करते रहते हैं, हार जीत होती रहती है। बंदे को अपने इरादे पे, अपने मंसूबों पे, अपना जो काम है, मेहनत है, वो करते रहने चाहिए। सबसे इम्पोर्टेंट ये बात है।
ਮੈਡਮ, ਸਿਆਸੀ ਕਿਆਸਰਾਈਆਂ ਨੇ ਕਿ ਸੀਐਮ ਬਦਲਾਵ ਲਈ ਬੈਠਕ ਰੱਖੀ ਗਈ ਹੈ ਦਿੱਲੀ 'ਚ।
मुख्यमंत्री बदलने की बात है कोई?
ਦੇਖੋ, ਇਹ ਸਾਰੀਆਂ ਚੀਜ਼ਾਂ ਇੱਕ ਵਿਰੋਧੀ ਪਾਰਟੀਆਂ ਵੱਲੋਂ ਕੀਤੀਆਂ ਗਈਆਂ ਗੱਲਾਂ ਨੇ। ਇਦਾਂ ਦੀ ਕੋਈ ਵੀ ਗੱਲ ਨਹੀਂ ਹੈ। ਬੜੇ ਸੋਹਣੇ ਤਰੀਕੇ ਨਾਲ ਪੰਜਾਬ 'ਚ ਸਰਕਾਰ ਚੱਲ ਰਹੀ ਹੈ। ਇਹ ਇਹ ਸਾਰੀਆਂ ਬੇਤੁਕੀਆਂ ਗੱਲਾਂ ਨੇ।
ਮੈਂ ਬਿੱਟੂ ਕਹਿੰਦੇ ਨੇ ਕਿ ਮੁੱਖ ਮੰਤਰੀ ਬਦਲੇ ਜਾਣਗੇ, ਬਹੁਤ ਮੁੱਖ ਮੰਤਰੀ ਬਦਲੇ ਜਾਣਗੇ।
ਦੇਖੋ, ਬਿੱਟੂ ਥੋੜੀ ਸਾਡੀ ਸਰਕਾਰ ਚਲਾਉਂਦੇ, ਸਾਡੀ ਪਾਰਟੀ ਚਲਾਉਂਦੇ ਨੇ। ਰਵਨੀਤ ਬਿੱਟੂ ਜੀ ਨਹੀਂ ਚਲਾਉਂਦੇ। ਸਾਡੀ ਪਾਰਟੀ, ਸਾਡੀ ਟੀਮ ਉਹ ਉਸ ਦਾ ਹਿੱਸਾ ਨਹੀਂ ਹੈਗੇ। ਉਹ ਸਾਡੀ ਪਾਰਟੀ ਬਾਰੇ ਫੈਸਲਾ ਨਹੀਂ ਲੈ ਸਕਦੇ।
डर डर का माहौल तय बनाया जा रहा है जानबूझ के हार के बाद,
ये भी चर्चा है।
ਨਹੀਂ, ਇਸ ਤੋਂ ਇਹ ਤਾਂ ਨੈਚੁਰਲ ਚੀਜ਼ ਹੈ।
आपको लगता है कुछ नहीं?
ਵਿਰੋਧੀ ਪਾਰਟੀਆਂ ਇਹ ਸਾਰਾ ਕੁਝ ਕਰਦੀਆਂ ਹੀ ਹੁੰਦੀਆਂ ਨੇ। ਉਹਨਾਂ ਨੂੰ ਲੱਗਦਾ ਹੈ ਤਿੰਨ ਵਾਰ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, ਫਿਰ ਕੀ ਹੋ ਗਿਆ? ਲੋਕਾਂ ਦਾ ਹਰ ਫੈਸਲਾ ਸਿਰ ਮੱਥੇ ਹੈ। ਹੋਰ ਮਿਹਨਤ ਕਰਨਗੇ, ਹੋਰ ਸੁਧਾਰ ਕਰਨਗੇ, ਇੰਪਰੂਵਮੈਂਟਸ ਕਰਨਗੇ, ਜਿਹੜੀਆਂ ਕਮੀਆਂ ਉਹਨਾਂ ਤੇ ਚਰਚਾ ਹੋਣੀ ਚਾਹੀਦੀ ਹੈ। ਸੋ ਸੁਧਾਰ ਕਰਕੇ ਅੱਗੇ ਵਧਣਾ ਹੀ ਜਿਹੜੀ ਅੱਛੇ ਇੱਕ ਪੋਲੀਟੀਸ਼ੀਅਨ ਦੀ ਨਿਸ਼ਾਨੀ ਹੈ।
ठीक thank ठीक है जी, thank.